ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਆਪਣੇ ਸਿਰਫ ਉਹ ਨਹੀਂ ਹੁੰਦੇ ਜੋ ਤਸਵੀਰਾਂ ਵਿੱਚ ਨਾਲ ਖੜ੍ਹੇ ਹੁੰਦੇ ਹਨ, ਬਲਕਿ ਆਪਣੇ ਤਾਂ ਉਹ ਹੁੰਦੇ ਹਨ ਜੋ ਤਕਲੀਫਾਂ ਵਿੱਚ ਨਾਲ ਖੜ੍ਹੇ ਹੁੰਦੇ ਹਨ। ਇੱਕ ਬਹੁਤ ਛੋਟੀ ਪਰ ਮਜ਼ੇਦਾਰ ਕਹਾਣੀ ਜੋ ਸਾਨੂੰ ਇੱਕ ਬਹੁਤ ਵੱਡੀ ਗੱਲ ਸਿਖਾਉਂਦੀ ਹੈ। ਇਹ ਕਹਾਣੀ ਇੱਕ ਸੇਠ ਜੀ ਦੀ ਹੈ, ਜਿਸ ਨੂੰ ਪੰਛੀ ਪਾਲਣ ਦਾ, ਜਾਨਵਰ ਪਾਲਣ ਦਾ ਬਹੁਤ ਸ਼ੌਂਕ ਸੀ। ਉਹਨਾਂ ਦੇ ਘਰ ਵਿੱਚ ਤੋਤਾ ਰੱਖਿਆ ਹੋਇਆ ਸੀ, ਉਹਨਾਂ ਦੇ ਘਰ ਵਿੱਚ ਮੁਰਗਾ ਸੀ ਤੇ ਉਹਨਾਂ ਦੇ ਘਰ ਵਿੱਚ ਬੱਕਰੀ ਵੀ ਸੀ। ਕਿਤੋਂ ਉਹਨਾਂ ਦੇ ਘਰ ਇੱਕ ਚੂਹਾ ਆ ਗਿਆ ਸੀ। ਬਸ ਉਹੀ ਸਮੱਸਿਆ ਦੀ ਜੜ੍ਹ ਸੀ। ਸੇਠ ਦੀ ਪਤਨੀ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਚੂਹਾ ਜੋ ਹੈ ਉਹ ਕੱਪੜੇ ਕੁਤਰ ਦਿੰਦਾ ਹੈ। ਦੀਵਾਲੀ ਦਾ ਤਿਉਹਾਰ ਸੀ। ਸੇਠ ਜੀ ਜੋ ਹਨ, ਉਹ ਆਪਣੀ ਪਤਨੀ ਲਈ ਇੱਕ ਬਹੁਤ ਸੋਹਣੀ ਸਾੜੀ ਲੈ ਕੇ ਆਏ ਅਤੇ ਚੂਹੇ ਨੇ ਆਪਣੀ ਆਦਤ ਅਨੁਸਾਰ ਆਪਣਾ ਕੰਮ ਕੀਤਾ ਅਤੇ ਉਸਨੇ ਉਸ ਸਾੜੀ ਵਿੱਚ ਬਹੁਤ ਵੱਡੀ ਮੋਰੀ ਕੱਢ ਦਿੱਤੀ, ਉਸ ਨੂੰ ਕੁਤਰ ਦਿੱਤਾ। ਸੇਠਾਣੀ ਜੀ ਨੇ ਜਦੋਂ ਆਪਣੀ ਨਵੀਂ ਸਾੜੀ ਨੂੰ ਦੇਖਿਆ ਤਾਂ ਅੱਗ ਬਬੂਲਾ ਹੋ ਗਈ ਅਤੇ ਸੇਠ ਜੀ ਨੂੰ ਕਿਹਾ ਕਿ ਤੁਸੀਂ ਇਸ ਚੂਹੇ ਨੂੰ ਪਕੜੋ। ਸੇਠ ਜੀ ਸ਼ਾਮ ਨੂੰ ਇੱਕ ਚੂਹੇਦਾਨੀ ਲੈ ਕੇ ਆ ਗਏ ਅਤੇ ਉਹ ਜੋ ਚੂਹਾ ਸੀ ਉਹ ਬਹੁਤ ਡਰਨ ਲੱਗਾ, ਘਬਰਾਉਣ ਲੱਗਾ ਕਿ ਹੁਣ ਤਾਂ ਮੈਂ ਇਸ ਵਿੱਚ ਕੈਦ ਹੋ ਜਾਵਾਂਗਾ ਤੇ ਮੈਨੂੰ ਇਹ ਬਾਹਰ ਕੱਢ ਦੇਣਗੇ ਘਰ ਤੋਂ। ਸਭ ਕੁਝ ਵਧੀਆ ਚੱਲ ਰਿਹਾ ਸੀ, ਹੁਣ ਸਭ ਵਿਗੜ ਗਿਆ। ਉਹ ਚੂਹਾ ਤੋਤੇ ਕੋਲ ਗਿਆ ਤੇ ਕਹਿਣ ਲੱਗਾ ਕਿ ਭਾਈ, ਮੇਰੀ ਮਦਦ ਕਰ। ਉਸ ਤੋਤੇ ਨੇ ਕਿਹਾ ਕਿ ਮੈਂ ਤੇਰੀ ਮਦਦ ਕਿਉਂ ਕਰਾਂ? ਚੂਹੇ ਨੇ ਕਿਹਾ, ਚੂਹੇਦਾਨੀ ਆ ਗਈ, ਉਹ ਮੈਨੂੰ ਫੜ ਲੈਣਗੇ। ਤੋਤੇ ਨੇ ਕਿਹਾ, ਮੈਨੂੰ ਇਸ ਨਾਲ ਕੀ ਲੈਣਾ ਦੇਣਾ। ਤੋਤੇ ਤੋਂ ਨਿਰਾਸ਼ ਹੋ ਕੇ ਮੁਰਗੇ ਕੋਲ ਗਿਆ ਕਿ ਭਾਈ, ਮੇਰੀ ਮਦਦ ਕਰੋ। ਮੁਰਗੇ ਨੇ ਕਿਹਾ, ਭਾਈ, ਮੈਨੂੰ ਇਸ ਨਾਲ ਕੀ ਲੈਣਾ ਦੇਣਾ। ਬੱਕਰੀ ਦੇ ਕੋਲ ਗਿਆ, ਉਸਨੇ ਵੀ ਕਿਹਾ, ਮੈਨੂੰ ਇਸ ਨਾਲ ਕੀ ਲੈਣਾ ਦੇਣਾ। ਚੂਹਾ ਵਿਚਾਰਾ ਸਮਝ ਨਾ ਪਾਵੇ ਕਿ ਕੀ ਹੋਵੇਗਾ। ਸੇਠਾਣੀ ਜੀ ਰਾਤ ਹੋਣ ਦਾ ਇੰਤਜ਼ਾਰ ਕਰ ਰਹੀ ਸੀ ਕਿ ਇੱਕ ਵਾਰ ਇਹ ਚੂਹਾ ਫਸ ਜਾਵੇ। ਰਾਤ ਹੋਈ ਤੇ ਖੱਟ ਨਾਲ ਆਵਾਜ਼ ਆਈ ਤੇ ਸੇਠਾਣੀ ਜੀ ਨੂੰ ਲੱਗਿਆ ਕਿ ਚੂਹਾ ਜੋ ਹੈ ਉਹ ਚੂਹੇਦਾਨੀ ਵਿੱਚ ਫਸ ਗਿਆ ਹੈ। ਉਹ ਚੂਹੇਦਾਨੀ ਦੇ ਕੋਲ ਗਈ ਅਤੇ ਉੱਥੇ ਇੱਕ ਸੱਪ ਆਇਆ ਹੋਇਆ ਸੀ ਜੋ ਚੂਹੇ ਨੂੰ ਖਾਣ ਆਇਆ ਸੀ, ਪਰ ਆਪ ਫਸ ਗਿਆ ਅਤੇ ਉਸਨੇ ਸੇਠਾਣੀ ਜੀ ਨੂੰ ਡੱਸ ਲਿਆ। ਸੇਠਾਣੀ ਜੀ ਜ਼ੋਰ ਨਾਲ ਚਿਲਾਈ। ਸੇਠ ਜੀ ਦੀ ਅੱਖ ਖੁੱਲ੍ਹੀ ਤੇ ਜਾ ਕੇ ਦੇਖਿਆ ਸੇਠਾਣੀ ਜੀ ਨੂੰ ਸੱਪ ਨੇ ਡੱਸ ਲਿਆ ਹੈ। ਤੁਰੰਤ ਹਸਪਤਾਲ ਲੈ ਗਏ ਤਾਂ ਡਾਕਟਰ ਨੇ ਕਿਹਾ, ਸਿਰਫ ਇੱਕ ਹੀ ਤਰੀਕਾ ਹੈ ਜਿਸ ਨਾਲ ਇਹ ਬਚ ਸਕਦੀ ਹੈ। ਸੱਪ ਬਹੁਤ ਜ਼ਹਿਰੀਲਾ ਸੀ, ਇਸ ਨੂੰ ਤੋਤੇ ਦਾ ਸੂਪ ਪਿਲਾਉਣਾ ਪਵੇਗਾ। ਹੁਣ ਐਨੀ ਜਲਦੀ ਤੋਤਾ ਕਿੱਥੋਂ ਮਿਲੇ? ਤਾਂ ਸੇਠ ਜੀ ਨੂੰ ਯਾਦ ਆਇਆ ਕਿ ਘਰ ਵਿੱਚ ਤੋਤਾ ਹੈ, ਬਸ ਦਿੰਦਾ ਹੈ, ਪਰ ਕੀ ਕਰੀਏ। ਤੋਤੇ ਨੂੰ ਲਿਆਂਦਾ ਗਿਆ, ਉਸ ਦਾ ਸੂਪ ਪਿਲਾਇਆ ਗਿਆ ਸੇਠਾਣੀ ਜੀ ਨੂੰ, ਉਹ ਠੀਕ ਹੋ ਗਈ। ਚੂਹਾ ਇਹ ਸਭ ਦੇਖ ਰਿਹਾ ਸੀ। ਹੁਣ ਜਦੋਂ ਸੇਠਾਣੀ ਜੀ ਠੀਕ ਹੋ ਰਹੀ ਸੀ ਤਾਂ ਉਹਨਾਂ ਦੇ ਘਰ ਰਿਸ਼ਤੇਦਾਰ ਆਉਣ ਲੱਗੇ। ਉਹਨਾਂ ਨੂੰ ਕੀ ਖਿਲਾਇਆ ਜਾਵੇ ਹੁਣ? ਸੇਠ ਜੀ ਨੇ ਸੋਚਿਆ, ਮੁਰਗੇ ਦਾ ਹੀ ਚਿਕਨ ਤਿਆਰ ਕਰ ਦਿੰਦੇ ਹਾਂ।
ਮੁਰਗੇ ਦੀ ਵੀ ਬਲੀ ਚੜ੍ਹਾ ਦਿੱਤੀ ਗਈ, ਉਹ ਕੜਾਹੀ ਵਿੱਚ ਪਹੁੰਚ ਗਿਆ। ਥੋੜ੍ਹੇ ਦਿਨ ਬਾਅਦ ਜਦੋਂ ਸੇਠਾਣੀ ਜੀ ਬਿਲਕੁਲ ਠੀਕ ਹੋ ਗਈ ਤਾਂ ਸੇਠ ਜੀ ਨੇ ਸੋਚਿਆ, ਬੜੀ ਪਾਰਟੀ ਕਰਦੇ ਹਾਂ। ਇਸ ਵਾਰ ਬੱਕਰੀ ਦੀ ਵਾਰੀ ਆਈ। ਉਸ ਨੂੰ ਵੀ ਕੜਾਹੀ ਦੀ ਭੇਟ ਚੜ੍ਹਾ ਦਿੱਤਾ ਗਿਆ। ਚੂਹਾ ਇਹ ਸਭ ਦੇਖ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਕਾਸ਼ ਜੇ ਇਹਨਾਂ ਨੇ ਉਸ ਦਿਨ ਮੇਰੀ ਮਦਦ ਕਰ ਦਿੱਤੀ ਹੁੰਦੀ ਤਾਂ ਇੰਨਾ ਵੱਡਾ ਬਖੇੜਾ ਖੜ੍ਹਾ ਹੀ ਨਹੀਂ ਹੋਣਾ ਸੀ। ਛੋਟੀ ਜਿਹੀ ਕਹਾਣੀ ਜੋ ਇਹ ਸਿਖਾਉਂਦੀ ਹੈ ਕਿ ਜੀਵਨ ਵਿੱਚ ਇਕੱਠੇ ਰਹਾਂਗੇ ਤਾਂ ਸਭ ਕੁਝ ਠੀਕ ਰਹੇਗਾ, ਕਿਉਂਕਿ ਜਿਵੇਂ ਕਹਿੰਦੇ ਹਨ ਕਿ ਪੇੜ ਕੱਟਣ ਦਾ ਉਹ ਕਿੱਸਾ ਨਾ ਹੁੰਦਾ ਜੇ ਕੁਲਹਾੜੀ ਦੇ ਪਿੱਛੇ ਉਹ ਲੱਕੜੀ ਦਾ ਹਿੱਸਾ ਨਾ ਹੁੰਦਾ। ਇਕੱਠਤਾ ਵਿੱਚ ਸਭ ਤੋਂ ਵੱਡੀ ਤਾਕਤ ਹੈ। ਯਾਦ ਰੱਖਿਓ, ਆਪਣੇ ਸਿਰਫ ਤਸਵੀਰਾਂ ਵਿੱਚ ਨਹੀਂ ਬਲਕਿ ਤਕਲੀਫਾਂ ਵਿੱਚ ਵੀ ਨਾਲ ਖੜ੍ਹੇ ਹੁੰਦੇ ਹਨ। ਧੰਨਵਾਦ।